ਦੀਪਕ ਬਨੂੜ ਗੈਂਗ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ ਜਿਹੜਾ ਨਰਿੰਦਰ ਸ਼ਰਮਾ, ਰਾਜਪੁਰੇ ਦਾ ਰਹਿਣ ਵਾਲਾ, ਨਰਿੰਦਰ ਸ਼ਰਮਾ ਉਰਫ ਸ਼ੰਕਰ, ਇਹਨੂੰ ਅਰੈਸਟ ਕੀਤਾ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਪਹਿਲਾਂ ਵੀ ਕਈ ਮੁਕੱਦਮਿਆਂ 'ਚ ਸੰਗੀਨ ਧਾਰਾਵਾਂ ਦੇ ਸਾਨੂੰ ਲੋੜੀਂਦਾ ਸੀਗਾ ਐਂਡ ਇਹਦੇ ਉੱਪਰ ਪੰਜ ਤੋਂ ਵੱਖ ਜ਼ਿਆਦਾ ਵੱਧ ਮੁਕੱਦਮੇ ਲੁੱਟਾਂ ਖੋਹਾਂ ਦੇ, ਕਾਰ ਲੁੱਟਣ ਦੇ, ਇਰਾਦਾ ਕਤਲ ਦੇ ਦਰਜ ਨੇ। ਮਾਨਯੋਗ ਡੀਜੀਪੀ ਪੰਜਾਬ ਅਤੇ ਏਡੀਜੀਪੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਸ਼ਰਾਰਤੀ ਸਮਾਜ ਵਿਰੋਧੀ ਅਨਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸੀਂ ਮੁਹਿੰਮ ਚਲਾਈ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ SP investigation Harbir Singh Atwal, DSP investigation Sukhamrit Randhawa ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮ ਨੇ ਦੀਪਕ ਬਨੂੜ ਗੈਂਗ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ ਜਿਹੜਾ ਨਰਿੰਦਰ ਸ਼ਰਮਾ, ਰਾਜਪੁਰੇ ਦਾ ਰਹਿਣ ਵਾਲਾ, ਨਰਿੰਦਰ ਸ਼ਰਮਾ ਉਰਫ ਸ਼ੰਕਰ, ਇਹਨੂੰ ਅਰੈਸਟ ਕੀਤਾ ਤੇ ਦੋ ਵਧੀਆ ਕੁਆਲਿਟੀ ਦੇ ਪਿਸਟਲਸ ਵੀ ਇਹਦੇ ਤੋਂ ਬਰਾਮਦ ਹੋਏ। ਇਹ ਗੈਂਗਸਟਰ ਪਹਿਲਾਂ ਵੀ ਕਈ ਮੁਕੱਦਮਿਆਂ 'ਚ ਸੰਗੀਨ ਧਾਰਾਵਾਂ ਦੇ ਸਾਨੂੰ ਲੋੜੀਂਦਾ ਸੀਗਾ ਐਂਡ ਇਹਦੇ ਉੱਪਰ ਪੰਜ ਤੋਂ ਵੱਖ ਜ਼ਿਆਦਾ ਵੱਧ ਮੁਕੱਦਮੇ ਲੁੱਟਾਂ ਖੋਹਾਂ ਦੇ, ਕਾਰ ਲੁੱਟਣ ਦੇ, ਇਰਾਦਾ ਕਤਲ ਦੇ ਦਰਜ ਨੇ। ਨਰਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗਾ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਢਿੱਲੋਂ ਨਾਲ ਵੀ ਇਹਦਾ ਸੰਪਰਕ ਹੋਇਆ ਸੀ।
ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ 'ਚ ਮਰਡਰ ਹੋਇਆ ਸੀ, ਉਹਦੇ 'ਚ ਵੀ ਇਹਦੀ ਇਨਵੋਲਵਮੈਂਟ ਨੂੰ ਅਸੀਂ ਬਰੀਕੀ ਨਾਲ ਉਹਦੀ ਪੜਤਾਲ ਕਰ ਰਹੇ ਹਾਂ। ਦੀਪਕ ਬਨੂੜ ਗੈਂਗ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਗੈਂਗ ਹੈਗਾ, ਉਹਦਾ ਇਹ ਗੈਂਗਸਟਰ ਸੀਗਾ ਤੇ ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ। ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ, ਵੱਡੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ, ਉਹਨੂੰ ਵੀ ਟਾਲਿਆ ਜਾ ਸਕਿਆ। ਤੇ ਪਿਛਲੇ 6 ਮਹੀਨਿਆਂ 'ਚ ਪਟਿਆਲਾ ਪੁਲਿਸ ਨੇ 25 ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਉਹ ਅਰੈਸਟ ਕੀਤੇ, 40 ਪਲੱਸ ਵੈਪਨਾਂ ਦੀ ਸਾਡੀ ਰਿਕਵਰੀ ਹੈ ਤੇ ਅਸੀਂ ਗੈਂਗਸਟਰ ਮੁਕਤ ਪਟਿਆਲੇ ਦੇ ਟੀਚੇ ਨੂੰ ਇਸੇ ਤਰੀਕੇ ਨਾਲ ਸਰਗਰਮੀ ਨਾਲ ਇਹਨੂੰ ਅੰਜਾਮ ਦੇਵਾਂਗੇ।
ਫੋਟੋ।